ਸਤਿ ਸ਼੍ਰੀ ਅਕਾਲ ਜੀ।
ਕਿਹੜੀ ਸੰਸਥਾ ਤੋਂ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਿਤੂ ਹੈ, ਰਿਤੂ ਸਵੇਰਾ, ਤੇ ਸਾਡੀ ਸੰਸਥਾ ਦਾ ਨਾਮ ਆਸ ਸੋਸ਼ਲ ਵੈਲਫੇਅਰ ਸੁਸਾਇਟੀ ਪੰਜਾਬ ਹੈ ਤੇ ਬਠਿੰਡਾ ਸਾਡੀ ਬ੍ਰਾਂਚ ਹੈ। ਤੇ ਅੱਜ ਅਸੀਂ ਨੈਸ਼ਨਲ ਕਲੋਨੀ ਦੇ ਵਿੱਚ ਇੱਕ ਕੈਂਪ ਆਰਗੇਨਾਈਜ਼ ਕੀਤਾ ਹੈ, ਜਿਸ ਦੇ ਵਿੱਚ ਕਿ ਔਰਤਾਂ ਦੀ ਸਿਹਤ ਨੂੰ ਲੈ ਕੇ ਇਹ ਕੈਂਪ ਲਗਾਇਆ ਗਿਆ ਹੈ। ਮੇਨਲੀ ਇਹ ਹੁੰਦਾ ਕਿ ਪਹਿਲਾਂ ਵੀ ਡਾਕਟਰ ਅਮਰਿਤ ਜੀ ਨੇ ਦੱਸਿਆ ਕਿ ਸਿਹਤ ਵਾਸਤੇ ਜਿਹੜੀਆਂ ਲੇਡੀਜ਼ ਨੇ ਉਹ ਧਿਆਨ ਨਹੀਂ ਰੱਖਦੀਆਂ। ਰੀਸੈਂਟਲੀ ਆਪਣੇ ਇੱਕ ਆਰਗੇਨਾਈਜ਼ ਕੀਤਾ ਗਿਆ ਸੀਗਾ, ਕੈਂਸਰ ਵਾਕ ਕੀਤੀ ਗਈ ਸੀਗੀ, ਉਸ ਦੇ ਵਿੱਚ ਲੇਡੀਜ਼ ਗਈਆਂ ਸੀ, ਬਾਕੀ ਜੈਂਟਸ ਵੀ ਸਭ ਸੀਗੇ, ਬਟ ਜਿਹੜੀਆਂ ਲੇਡੀਜ਼ ਹੁੰਦੀਆਂ ਨੇ ਜਾਂ ਸਲਮ ਏਰੀਏ ਦੀਆਂ ਲੇਡੀਜ਼ ਨੇ, ਇਹ ਵਿਚਾਰੀਆਂ ਨਹੀਂ ਜਾ ਪਾਉਂਦੀਆਂ। ਇਹਨਾਂ ਵਾਸਤੇ ਇਹ ਕੈਂਪ ਆਰਗੇਨਾਈਜ਼ ਕੀਤਾ ਗਿਆ ਕਿ ਇਹਨਾਂ ਨੂੰ ਆਪਦੀ ਸਿਹਤ ਦਾ ਪਤਾ ਚੱਲੇ ਕਿ ਸਿਹਤ ਦਾ ਅਸੀਂ ਸੰਭਾਲ ਕਿਸ ਤਰ੍ਹਾਂ ਰੱਖਣੀ ਹੈ, ਕਿਉਂਕਿ ਜੇ ਜੜ ਮਜ਼ਬੂਤ ਹੋਊਗੀ ਤਾਂ ਦਰਖਤ ਆਪਣੇ ਚੰਗੇ ਰਹਿੰਦੇ ਆ। ਹਰਾ ਦਰਖਤ ਉਦੋਂ ਹੀ ਹੁੰਦਾ ਹੈ ਜਦੋਂ ਜੜ ਮਜ਼ਬੂਤ ਹੁੰਦੀ ਹੈ। ਜੇ ਜੜ ਮਜ਼ਬੂਤ ਨਹੀਂ ਤਾਂ ਦਰਖਤ ਖਰਾਬ ਹੋ ਜਾਂਦੇ ਆ। ਜਿਹੜੀਆਂ ਔਰਤਾਂ ਨੇ ਉਹ ਘਰ ਦੀ ਜੜ ਹੁੰਦੀਆਂ, ਕਹਿੰਦੇ ਆ ਨਾ ਕਿ ਜੜ ਨੇ ਉਹ ਰੱਖੀ ਹੈ, ਇਹ ਜੜ ਨੇ ਉਹ ਘਰ ਦੀਆਂ ਔਰਤਾਂ ਹੀ ਹੁੰਦੀਆਂ ਨੇ। ਤੇ ਇਹਨਾਂ ਨੂੰ ਇਹਨਾਂ ਦੀ ਵਿਸ਼ੇਸ਼ ਕਰਕੇ ਸਫਾਈ ਵਾਸਤੇ ਧਿਆਨ ਰੱਖਣ ਵਾਸਤੇ ਇਹਨਾਂ ਨੂੰ ਇਹ ਕੈਂਪ ਆਰਗੇਨਾਈਜ਼ ਕੀਤਾ ਹੈ, ਜਿਹਦੇ ਵਿੱਚ ਕਿ ਡਾਕਟਰ ਸ਼ਾਇਨਾ ਕੰਸਲ ਆਏ ਹੋਏ ਨੇ ਤੇ ਸਾਡੇ ਐਸਐਮਓ ਸਿਵਲ ਹਸਪੀਟਲ ਤੋਂ ਡਾਕਟਰ ਪ੍ਰੀਤ ਮਹਿੰਦਰ ਜੀ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਨੇ। ਜੀ ਬਿਲਕੁਲ ਜੀ, ਸਾਡੀ ਸੁਸਾਇਟੀ ਦਾ ਕੰਮ ਹੀ ਇਹ ਹੈ ਕਿ ਗਰੀਬਾਂ ਤੱਕ ਪਹੁੰਚਣਾ, ਜ਼ਰੂਰਤਮੰਦ ਗਰੀਬਾਂ ਲੋਕਾਂ ਤੱਕ ਪਹੁੰਚਣਾ, ਕਿ ਤਾਂ ਕਿ ਉਹਨਾਂ ਨੂੰ, ਪਹਿਲਾਂ ਮੈਂ ਦੇਖੋ ਬੱਚਿਆਂ ਨੂੰ ਪੜ੍ਹਾਉਂਦੀ ਹਾਂ, ਅੱਜ ਸਾਰੇ ਬੱਚਿਆਂ ਦੇ ਵਿੱਚ ਮੇਰੇ ਕੋਲੇ ਬਹੁਤ ਬੱਚੇ ਸਕੂਲ ਨਹੀਂ ਜਾਂਦੇ ਸੀ, ਉਹ ਸਕੂਲ ਜਾਣ ਲੱਗ ਗਏ। ਤੇ ਹੁਣ ਮੇਨਲੀ ਇਹੀ ਹੈ ਕਿ ਬੱਚਿਆਂ ਤੱਕ, ਉਹਨਾਂ ਦੀਆਂ ਮਾਵਾਂ ਤੱਕ ਪਹੁੰਚਿਆ ਜਾਵੇ ਤੇ ਉਹਨਾਂ ਨੂੰ ਪਤਾ ਚੱਲੇ ਕਿ ਅਸੀਂ ਆਪਣੀ ਹਾਈਜੀਨ ਕਿਵੇਂ ਰੱਖਣੀ ਹੈ, ਤਾਂ ਕਿ ਮੇਨਲੀ ਯੂਟਰਸ ਕੈਂਸਰ ਤੋਂ ਬਚ ਸਕਣ। ਜਦੋਂ ਬੱਚੇਦਾਨੀ ਕਈ ਔਰਤਾਂ ਦੀ ਨਿਕਲ ਜਾਂਦੀ ਹੈ ਤਾਂ ਇੱਕ ਸਰੀਰ ਦਾ ਅੰਗ ਹੈ, ਇਹ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ, ਤੇ ਨਹੀਂ ਹੁੰਦਾ ਤਾਂ ਬਹੁਤ ਉਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਇਲਾਜ ਮੰਨਿਆ ਫ੍ਰੀ ਨੇ, ਬਟ ਫਿਰ ਵੀ ਬਹੁਤ ਪੈਸੇ ਖਰਚ ਹੋ ਜਾਂਦੇ ਹੈ, ਤੇ ਜਿਸ ਕਰਕੇ ਉਹ ਨਹੀਂ ਕਰਾ ਪਾਉਂਦੀਆਂ। ਬਹੁਤ ਕਹਿ ਦਿੰਦੀਆਂ ਕਿ ਨਹੀਂ, ਤੇ ਫਿਰ ਕੈਂਸਰ ਨਾਲ ਮੌਤ ਦਾ ਕਾਰਨ ਸਭ ਤੋਂ ਵੱਡਾ ਇਹੀ ਬਣਦਾ ਹੈ। ਤੇ ਹੁਣ ਇਹ ਹੈ ਕਿ ਇਹ ਕੈਂਪ ਲਗਾ ਕੇ ਅਸੀਂ ਅੱਗੇ ਵੀ ਰਖਾਵਾਂਗੇ ਤੇ ਲੋਕਾਂ ਨੂੰ ਅਵੇਅਰ ਕਰਾਂਗੇ ਕਿ ਆਪਣੀ ਹਾਈਜੀਨ ਦਾ ਮੇਨਟੇਨ ਅਸੀਂ ਕਿਵੇਂ ਕਰੀਏ।